ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਬਰਗਾੜੀ, ਜ਼ਿਲ੍ਹਾ ਇਹਨੂੰ ਪੈਂਦਾ ਫਰੀਦਕੋਟ, ਤਹਿਸੀਲ ਪੈਂਦੀ ਜੈਤੋ। ਕੋਟ ਤੋਂ ਜਿਹੜਾ ਬਾਜਾ ਬਠਿੰਡੇ ਵਾਲਾ ਰੋਡ ਆ, ਉਹ ਤੇ ਬਾਈ ਹੁਣਾਂ ਦਾ ਪਿੰਡ ਆ। ਅੱਜ ਦੀ ਵੀਡੀਓ ਦੇ ਵਿੱਚ ਨਗ ਤਾਂ ਵੀਰ ਦੇ ਚਾਰ ਵਿਖਾਉਣੇ ਸੀ, ਪਰ ਦੋ ਤਿੰਨ ਵਹਿੜਾਂ ਪਹਿਲਾਂ ਮੇਰੇ ਆਉਣ ਤੋਂ ਵਹਿ ਗਈਆਂ, ਹੁਣ ਇੱਕ ਵਹਿੜ ਰਹਿ ਗਈ ਆ ਤੇ ਇਹਦੀ ਇਨਫੋਰਮੇਸ਼ਨ ਲੈ ਦੇਣਾ, ਪੁੱਛ ਲੈਨੇ ਕਿੰਨਾ ਦੁੱਧ, ਕਿੰਨਵਾਂ ਸੂਆ, ਤਾਜੀ ਸੂਈ ਸਵਾਈ ਵਹਿੜ ਆ। ਗੱਲਾਂ ਬਾਤਾਂ ਵੀਰ ਨਾਲ ਕਰ ਲੈਨੇ ਆ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦਿਓ।
ਨਾਮ ਵੀਰੇ ਜਸ਼ਨ ਗਦਾਰਾ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਫੋਨ ਨੰਬਰ ਦੱਸ ਦਿਓ।
ਅਠਾਨਵੇਂ ਸੱਤ ਸੌ ਛਿਹੱਤਰ ਚੌਵੀ ਪੰਜ ਸੌ ਇਕੱਤੀ ਬਾਈ।
ਦੂਜੀਆਂ ਵਹਿੜਾਂ ਵੇਚਤੀਆਂ ਫਿਰ?
ਹਾਂ ਬਈ, ਜੇ ਤੈਨੂੰ ਸੁਬਾਹ ਫੋਨ ਲਾਇਆ ਤੂੰ ਵੇਹਨੇ, ਸ਼ਾਮ ਨੂੰ ਟਾਈਮ ਲੱਗ ਗਿਆ, ਸ਼ਾਮ ਨੂੰ ਨਹੀਂ ਕੱਲ ਨੂੰ ਵੀਡੀਓ ਬਣਾ ਲਾਂਗੇ।
ਹੂੰ
ਉਹ ਇੱਕ ਸੁਬਾਹ ਵਗ ਗਈ ਤੇ ਦੋ ਤੇਰੇ ਜਦੋਂ ਮੈਂ ਕਹਿੰਦਾ ਆ ਜਾ, ਉਦੋਂ ਵਗ ਗਈ।
ਹੂੰ
ਮੈਂ ਤਾਂ ਹੁਣ ਬਾਈ ਨੂੰ ਸੱਦਿਆ, ਕਾਹਦੇ ਪਿੱਛੇ ਮੋੜਨਾ, ਵੀ ਇੱਕ ਵਾਰੀ ਬਣਾ ਨੇ ਜਿਹੜੇ ਰਹਿ ਗਈ।
ਹੂੰ ਕਿੰਨਵਾਂ ਸੂਆ?
ਇਹ ਬਈ ਪਹਿਲੇ ਸੂਏ ਸੂਈ ਆ, ਮੂੰਹ ਤੋਂ ਛੇ ਦੰਦ ਵੈੜ ਆ ਤੇ ਐਰ ਸ਼ਹਿਰ ਚ ਆ ਗਈ ਵੈੜ ਤੇ ਮਗਰ ਵੱਛਾ ਬਾਈ।
ਠੀਕ ਹੈ, ਠੀਕ ਹੈ।
ਤੇ ਸੂਈ ਨੂੰ ਅੱਜ ਨੂੰ ਬਈ ਚੌਥਾ ਪੰਜਵਾਂ ਦਿਨ ਆ। ਬੌਲਾ ਮੰਨਣਾ ਬੌਲਾ ਮੰਨ ਲੈ, ਦੁੱਧ ਮੰਨਣਾ ਦੁੱਧ ਮੰਨ ਲੈ, ਤੇਰਾਂ ਚੌਦਾਂ ਲੀਟਰ ਤਿਆਰ ਆ ਹੁਣ।
ਇਸ ਟਾਈਮ ਜਿਹੜਾ ਚੋਣ ਵਾਲਾ
ਚੋਣ ਵਾਲਾ ਵੀਰੇ, ਕਹਿਣ ਦੀ ਗੱਲ ਨਹੀਂ, ਅਗਲਾ ਚੋਲੇ ਦੋ ਟਾਈਮ।
ਕਿੰਨਾ ਕੁ ਪਿਆ ਜੂ?
ਦੁੱਧ ਵੀਰੇ ਸੋਲਾਂ ਸਤਾਰਾਂ ਲੀਟਰ ਚਵਾ ਜੂਗੀ ਆਰਾਮ ਨਾਲ, ਦੋ ਚਾਰ ਲੀਟਰ ਤਾਂ ਵੱਧ ਹੀ ਆਊਗੀ।
ਜੇਰ ਜੂਰ
ਜੇਰ ਦੀ ਗਾਰੰਟੀ ਆ, ਵੀਡੀਓ ਹੈਗੀ ਆਪਣੇ ਕੋਲ, ਅਗਲਾ ਵੇਖ ਲੇ ਬਾਈ।
ਕੱਢੀਏ ਬਾਹਰ ਨੂੰ।
ਇੱਕ ਥੋੜੀ ਜਿਹੀ ਇਹਦੇ ਆਪਾਂ ਦੱਸਣਾ, ਜਿਹੜਾ ਪਰਲਾ ਬਹਿਣੀ ਵਾਲਾ ਥਣ ਨੀਗਾ, ਉਹ ਚ ਦੂਜੇ ਦੇ ਮੁਕਾਬਲੇ ਧਾਰਾਂ ਦਸ ਪੰਦਰਾਂ ਘੱਟ ਆ।
ਹੂੰ
ਜੇ ਆਪਾਂ ਨਾ ਦੱਸਾਂਗੇ ਚੱਲ ਐਂ ਵੀ ਜਾਣੀ ਆ, ਪਰ ਆਪਣਾ ਵੀਰੇ ਆਨਲਾਈਨ ਬੰਦੇ ਬਹੁਤ ਮੰਗਾਉਂਦੇ ਆਪਾਂ ਤੋਂ ਮਾਲ, ਤੇ ਉਹਦਾ ਕਰਕੇ ਆਪਣਾ ਵੀ ਗਲਤ ਕੰਮ ਕਰਨਾ ਨਹੀਂ, ਨਾ ਕੀਤਾ, ਦੱਸ ਕੇ ਦੇ ਦਾਂਗੇ।
ਹੂੰ ਠੀਕ ਹੈ।
ਹਾਂ ਤਿਆਰ ਆ ਬਾਈ, ਤਿਆਰ ਮੌਕੇ ਦਾ।
ਹੁਣ ਦੁੱਧ ਤੇਰਾਂ ਚੌਦਾਂ ਲੀਟਰ ਤਿਆਰ ਆ, ਕੱਢੀਏ ਬਾਹਰ ਨੂੰ। ਦੋਸਤੋ, ਇੱਕ ਗੱਲ ਵੀਰ ਨੇ ਬਹੁਤ ਵਧੀਆ ਕੀਤੀ ਕਿ ਬਹਿਣੀ ਵਾਲਾ ਜਿਹੜਾ ਮਗਰਲਾ ਥਣ ਆ, ਦੂਜੇ ਥਣ ਦੇ ਮੁਕਾਬਲੇ ਉਹਦੇ ਧਾਰਾਂ ਘੱਟ ਹੈ। ਨਾ ਦੱਸਣਾ ਹੁੰਦਾ ਵੀਰ ਕਹਿੰਦਾ ਚੱਲਦਾ ਐਂ ਵੀ ਸੀ, ਪਰ ਬਾਈ ਕਹਿੰਦਾ ਆਪਣੇ ਪਸ਼ੂ ਜ਼ਿਆਦੇ ਆਨਲਾਈਨ ਜਾਂਦੇ ਆ, ਮਤਲਬ ਤਸੱਲੀ ਤੇ ਗਾਰੰਟੀ ਤੇ। ਤਾਂ ਬਾਈ ਕਹਿੰਦਾ ਆਪਾਂ ਗਲਤ ਕੰਮ ਨਹੀਂ ਕਰਦੇ ਕਿ ਵੀ ਕੋਈ ਭੈਣ ਭਰਾ ਆਨਲਾਈਨ ਮੰਗਾ ਲੇ ਤੇ ਅਗਲੇ ਦੇ ਘਰੇ ਜਾ ਕੇ ਅਗਲੇ ਨੂੰ ਪਤਾ ਲੱਗੇ ਕਿ ਧਾਰਾਂ ਘੱਟ ਹੈ, ਫਿਰ ਉਹ ਮਾੜੀ ਗੱਲ ਹੈ। ਤੇਰਾਂ ਚੌਦਾਂ ਲੀਟਰ ਤਿਆਰ ਹੈ, ਪੰਜਾਂ ਕੁ ਦਿਨਾਂ ਦੀ ਸੂਈ ਆ। ਬਾ ਕੋਈ ਨਹੀਂ, ਮੋੜ ਲਾ, ਵੀਡੀਓ ਚ ਕਢਾ ਲਈ ਦੋ ਗੇੜੇ। ਥੋੜਾ ਜਿਹਾ ਬੱਚੇ ਦਾ ਵੱਧ ਕਰਦੀ ਆ, ਕਈ ਪਸ਼ੂ ਤਾਂ ਨਹੀਂ ਕਰਦੇ, ਕਈ ਥੋੜਾ ਜਿਹਾ ਜ਼ਿਆਦਾ ਕਰਦੇ ਆ। ਵੇਖੋ, ਇੱਧਰ ਨੂੰ ਮਸਾਂ ਜਾਂਦੀ ਸੀ ਤੇ ਇੱਧਰ ਬੱਚੇ ਵਾਲੇ ਪਾਸੇ ਨੂੰ ਭੱਜੀ ਜਾਂਦੀ, ਕਿਉਂਕਿ ਬੱਚਾ ਘਰੇ ਕਰਕੇ। ਤਾਜੀ ਸੂਈ ਸਵਾਈ ਸੋਲਾਂ ਸਤਾਰਾਂ ਲੀਟਰ ਬਾਈ ਦਸ ਦਾ ਖੁੱਲਾ ਪਿਆ ਜੂ, ਤੇਰਾਂ ਚੌਦਾਂ ਲੀਟਰ ਕਹਿਣ ਵਾਲਾ ਨਹੀਂ, ਡੱਬੇ ਮਾਰਨ ਵਾਲਾ ਤਿਆਰ ਹੈ। ਕੋਈ ਤੜਕੇ ਵੀ ਛੇ ਸੱਤ ਵਜੇ ਚੋਲੇ ਅਗਲਾ, ਆਥਣੇ ਫੇਰ ਛੇ ਸੱਤ ਵਜੇ ਆ ਜੇ, ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ। ਤੇ ਜਦੋਂ ਦੁੱਧ ਹੈਗਾ ਬਾਈ ਕਹਿੰਦਾ ਆਪਣੀ ਗਾਰੰਟੀ ਆ ਸਾਡੇ ਵੱਲੋਂ, ਭਾਵੇਂ ਦਸ ਟਾਈਮ ਕੰਡੇ ਤੇ ਜੋਗ ਲੇ, ਡੱਬੇ ਮਾਰ ਲੇ, ਜੋ ਜੀ ਕਰਦਾ ਉਹ ਅਗਲਾ ਆਪਦੇ ਤਸੱਲੀ ਕਰਕੇ ਲਿਜਾਵੇ ਫੁੱਲ।
ਪਹਿਲਾ ਸੂਆ ਚਾਰ ਦੰਦ ਆ ਜਸ਼ਨੇ, ਪਹਿਲਾ ਸੂਆ ਛੇ ਦੰਦ, ਛਿੱਗੀ ਵੱਛੀ।
ਛੇ ਆ ਬਈ ਛੇ।
ਆਹ ਥਣ ਵੇਖ ਲਓ, ਸੋਹਣੇ ਥਣ ਆ, ਆਦੀ ਚਵਾਈ ਵਾਲੇ। ਇੱਕ ਤਾਂ ਗੱਭਣ ਪਸ਼ੂ ਦਾ ਤਾਂ ਚਲੋ ਹਰੇਕ ਅਗਲਾ ਕਹਿੰਦਾ ਬਾਈ ਵੀਹ ਲੀਟਰ ਆ ਇੰਨਾ, ਇਹ ਤਾਂ ਜੋ ਚੀਜ਼ ਆ ਤੁਹਾਡੇ ਸਾਹਮਣੇ ਆ। ਮੈਂ ਤਾਂ ਅੱਗੇ ਵੀ ਆਮ ਹੀ ਕਹਿਣਾ ਹੁੰਨਾ, ਕਈ ਭੈਣ ਭਰਾ ਮੈਨੂੰ ਫੋਨ ਲਾਉਂਦੇ, ਬਾਈ ਯਾਰ ਹਿੰਮਤ ਸਾਨੂੰ ਬਾਹਲਾ ਪਤਾ ਨਹੀਂ ਪਸ਼ੂਆਂ ਬਾਰੇ, ਜੇ ਤੂੰ ਵੀਰ ਬਣ ਕੇ, ਕਈ ਭੈਣਾਂ ਵੀ ਫੋਨ ਲਾਉਂਦੀਆਂ ਕਿ ਤੂੰ ਵੀਰ ਬਣ ਕੇ ਦੱਸ ਦੇ ਕਿਹੜੀ ਵਹਿੜ ਚੰਗੀ ਆ, ਕਿਹੜੀ ਦੁੱਧ ਦੇਊ, ਕਿਹੜੀ ਨਹੀਂ ਦੇਊਗੀ। ਤੇ ਆਪਾਂ ਚਲੋ ਪਤਾ ਤੁਹਾਨੂੰ ਪਤਾ ਆਪਾਂ ਸੌਦੇਬਾਜ਼ੀ ਵਾਲਾ ਕੰਮ ਹੀ ਨਹੀਂ ਕਰਦੇ, ਜਿਹੜਾ ਆਪਾਂ ਗਲਤ ਕੰਮ ਆ ਨਹੀਂ ਕਰਦੇ ਤੇ ਨਾ ਹੀ ਕਰਨਾ।
ਫਿਟਿੰਗ ਵਾਲਾ ਫਿਟਿੰਗ ਵਾਲਾ।
ਤੇ ਪਰ ਆਪਾਂ ਅਗਲੇ ਨੂੰ ਕਹਿ ਦਈਦਾ ਕਿ ਭਰਾਵੋ ਜੇ ਨਹੀਂ ਪਤਾ ਗੱਭਣ ਪਸ਼ੂ ਨਾ ਲਓ, ਸੂਇਆ ਲਓ। ਜਿਵੇਂ ਹੁਣ ਆਹ ਵਹਿੜ ਹੈ, ਜੇ ਗੱਭਣ ਹੁੰਦੀ ਫੇਰ ਪਤਾ ਨਹੀਂ ਹੋਣਾ ਸੀ ਕੀ ਕੁਛ ਨਿਕਲਣਾ। ਇਹ ਤਾਂ ਸੂਈ ਸਵਾਈ ਆ, ਤੇਰਾਂ ਚੌਦਾਂ ਲੀਟਰ ਤਿਆਰ ਆ, ਤੁਸੀਂ ਦੋ ਟਾਈਮ ਚੋਲੋ, ਬੇਫਿਕਰ ਹੋ ਕੇ ਅਗਲਾ ਲੈ ਜੇ। ਇਹਦੇ 'ਚ ਤਾਂ ਕੋਈ ਵਾਲ ਫੇਰ ਝੂਠ ਵਾਲੀ ਗੱਲ ਹੀ ਨਹੀਂ ਗੀ। ਸੋਲਾਂ ਸਤਾਰਾਂ ਲੀਟਰ ਪਿਆ ਜੂ, ਦੋ ਤਿੰਨ ਲੀਟਰ ਦਾ ਦੁੱਧ ਵਧਾ ਦੇਣਾ ਨੇ। ਧਾਰਾਂ ਮਾਰਨੀਆਂ ਮਾਰ ਦਈਏ।
ਹੂੰ
ਆ ਦੂਜੀ ਗੱਲ ਆਪਾਂ ਨਿਆਣਾ ਵੀ ਪਵਾ ਦੇਣਾ ਬਾਈ, ਪਹਿਲਣ ਕਰਕੇ ਅਗਲਾ ਕਹਿੰਦਾ ਨਿਆਣਾ ਨਹੀਂ ਨਾ ਪਵਾਉਂਦੇ ਕਈ ਵਾਰ, ਨਿਆਣਾ ਪਾ ਕੇ ਮਾਰਨੇ ਸਪੈਸ਼ਲ।
ਹੂੰ ਲਓ ਜੀ, ਨਿਆਣਾ ਪਾਤਾ ਬਾਈ ਕਹਿੰਦਾ, ਨਿਆਣਾ ਪਾ ਕੇ ਅਗਲਾ ਬੇਫਿਕਰ ਹੋ ਕੇ ਪੀੜ੍ਹੀ ਡਾਹ ਕੇ ਚਵਾਈ ਕਰੇ। ਤੇਰਾਂ ਚੌਦਾਂ ਲੀਟਰ ਤਿਆਰ ਆ। ਜਿਹਨੇ ਪਹਿਲੀ ਵਾਰੀ ਵੀ ਗਾਂ ਲੈਣੀ ਆ ਨਾ, ਉਹ ਵੀ ਭਵਾਂ ਆ ਜੇ। ਆ ਚਵਾਈ ਵੇਖੋ, ਪੂਰੀ ਮੋਟੀ ਧਾਰ ਆ। ਆ ਹੁਣ ਮਗਰਲੇ ਥਣਾਂ ਦੀ ਚਵਾਈ ਵੇਖ ਲਓ।
ਲੈ,
ਇੱਕ ਨੰਬਰ ਅੱਜ ਬਾਈ ਬਾਈ
ਹੂੰ ਸਹੀ ਆ ਚਵਾਈ ਦੀ ਬਾਈ ਕਹਿੰਦਾ ਇੱਕ ਨੰਬਰ ਆ। ਬਾਕੀ ਦੋ ਟਾਈਮ ਤਿੰਨ ਟਾਈਮ ਅਗਲਾ ਚੋ ਕੇ ਲੈ ਜੇ।
ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ। ਲੈ ਲੈ,
ਬਾਈ ਕਹਿੰਦਾ ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ। ਬਾਕੀ ਇਹੀ ਸੂਏ ਸਵਾਏ ਪਸ਼ੂ ਦਾ ਫਾਇਦਾ ਹੁੰਦਾ ਕਿ ਜੋ ਚੀਜ਼ ਆ ਤੁਹਾਡੇ ਸਾਹਮਣੇ ਆ ਜਾਣੀ ਹੁੰਦੀ ਆ। ਗੱਭਣ ਦਾ
ਜਿੱਥੇ ਪੈਰ ਧਰ ਲਵਾ ਚੱਕਣਾ ਨਹੀਂ।
ਠੀਕ ਆ, ਬਾਈ ਕਹਿੰਦਾ ਜਿੱਥੇ ਪੈਰ ਧਰ ਲਿਆ ਚੱਕਦੀ ਨਹੀਂ।
ਅਗਲਾ ਵੀ ਲੱਤਾਂ ਵੀ ਪਾ ਪਾ ਪਾਵੇਂ ਖੜੀ ਕਰੀ।
ਹਾਂ ਸਹੀ ਆ। ਜੇ ਕਿਸੇ ਨੇ ਪਹਿਲੀ ਵਾਰੀ ਵੀ ਵਹਿੜ ਰੱਖਣੀ ਹੋਵੇ ਨਾ, ਉਹ ਵੀ ਬੇਫਿਕਰ ਹੋ ਕੇ ਆ ਜੇ। ਬੇਫਿਕਰ ਹੋ ਕੇ ਤਾਂ ਆ ਜੇ ਕਿਉਂਕਿ ਤੇਰਾਂ ਚੌਦਾਂ ਦੱਸਿਆ ਤਿਆਰ ਆ, ਕੋਈ ਇਹਦੇ 'ਚ ਵਲ ਫੇਰ ਵਾਲੀ ਗੱਲ ਨਹੀਂ। ਦੋ ਤਿੰਨ ਲੀਟਰ ਦੁੱਧ ਵਧਾ ਦੂ ਜੇ ਦਾਣਾ ਤਾਂ ਆਪਾਂ ਪਾਉਂਗੇ, ਤਾਜੀ ਸੂਈ ਹੈ, ਇਹਨਾਂ ਤਾਂ ਆਰਾਮ ਨਾਲ ਵਧਾ ਦੇਣਾ ਜਾਨਵਰ ਨੇ। ਉਹ ਭਾਵੇਂ ਮੱਝ ਹੋਵੇ ਭਾਵੇਂ ਗਾਂ ਹੋਵੇ, ਇੰਨਾ ਕੁ ਤਾਂ ਵਧਾ ਹੀ ਦਿੰਦਾ। ਕਿੰਨਾ ਮੁੱਲ ਜਸ਼ਨ ਲੈਣ ਦੇਣ ਵਾਲਾ ਜਾਇਜ਼ ਆ,
ਮੁੱਲ ਮੰਗਣ ਨੂੰ ਜਿੰਨਾ ਮਰਜ਼ੀ ਮੰਗ ਲਈ ਵੀਰੇ, ਜਮਾਂ ਜਾਇਜ਼ ਕਰਨਾ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਬਸ।
ਵੇਚਣ ਵਾਲੀ ਗੱਲ? ਮੁੱਲ ਕਰਨ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ। ਵਾਰ-ਵਾਰ ਕਹਿੰਦਾ ਤੇਰਾਂ ਚੌਦਾਂ ਲੀਟਰ ਡੱਬੇ ਤਿਆਰ ਹੈ, ਪਚਵੰਜਾ ਹਜ਼ਾਰ ਦੀ ਦੇ ਦੇਣੀ ਆ। ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰਾ ਲਓ, ਪਹਿਲਣ ਛੇ ਦੰਦ। ਇੱਕ ਹੋਰ ਗੱਲ ਹੈ, ਜੇ ਕਿਸੇ ਨੇ ਦੁੱਧ ਪੀਣ ਨੂੰ ਲੈਣੀ ਹੈ ਨਾ, ਵਧੀਆ ਚਾਰ ਸੂਏ ਦੁੱਧ ਪਿਆਊਗੀ ਤੇ ਚਾਰ ਸੂਏ ਦੁੱਧ ਪੀ ਕੇ ਵੀ ਗਾਂ ਬਣਾ ਕੇ ਸਹੀ ਸੂਆ ਚੌਥਾ ਹੋਇਆ ਚੌਥਾ ਕਹਿ ਕੇ ਵੇਚ ਦਿਓ, ਤੀਜਾ ਹੋਇਆ ਤੀਜਾ ਕਹਿ ਕੇ ਵੇਚ ਦਿਓ। ਅੱਜ ਨੂੰ ਦਸ ਪੰਦਰਾਂ ਹਜ਼ਾਰ ਮਹਿੰਗੀ ਵਿਕੂਗੀ, ਕਿਉਂਕਿ ਚਾਰਾਂ ਸਾਲਾਂ ਨੂੰ ਜਿਹੜੀ ਚੀਜ਼ ਜਿੰਨੇ ਦੀ ਅੱਜ ਮਿਲਦੀ ਆ, ਚਾਰਾਂ ਸਾਲਾਂ ਨੂੰ ਕਿੱਥੇ ਮਿਲਣੀ ਆ। ਇਹੀ ਵਹਿੜ ਲੈਣ ਦਾ ਫਾਇਦਾ ਹੁੰਦਾ ਕਿ ਨਵਾਂ ਹਾਣ ਪਸ਼ੂ ਲਓ, ਭਾਵੇਂ ਗਾਂ ਹੋਵੇ ਮੱਝ ਹੋਵੇ, ਜੇ ਤਿੰਨ ਚਾਰ ਸੂਏ ਦੁੱਧ ਪੀ ਕੇ ਵੀ ਵੇਚੋਗੇ ਤਾਂ ਵੀ ਵਿਕ ਜਾਂਦਾ। ਕਈ ਬੁੱਢਾ ਪਸ਼ੂ ਲੈ ਲੈਂਦੇ ਆ, ਭਾਵੇਂ ਗਾਂ ਹੋਵੇ ਮੱਝ ਹੋਵੇ, ਥੋੜ੍ਹੇ ਜਿਹੇ ਪੈਸਿਆਂ ਦੇ ਲਾਲਚ ਪਿੱਛੇ, ਤੇ ਉਹ ਮਗਰੋਂ ਫਿਰ ਕਾਹਦਾ ਵਿਕਣਾ ਹੁੰਦਾ ਵੱਡੇ ਉਮਰ ਦੇ ਜਾਨਵਰ ਨੇ।
ਤੇ ਜੇ ਕਿਸੇ ਨੇ ਹੈਗਾ ਕਿ ਛੋਟਾ ਜਾਨਵਰ ਮਹਿੰਗਾ ਆਉਂਦਾ, ਉਦੋਂ ਤੋਕੜ ਲੈ ਲਓ, ਲਓ ਪਹਿਲਾ ਦੂਜਾ ਨਵਾਂ ਹਾਣ ਜਾਨਵਰ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਬਰਗਾੜੀ ਪਿੰਡ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਸਾਰਿਆਂ ਨੂੰ।